ਮੇਰੀ ਸੱਸ ਇਸ ਦੁਨੀਆ ਤੋਂ ਚਲੀ ਗਈ ਸੀ ਤੇ ਮੇਰਾ ਸਹੁਰਾ ਬਹੁਤ ਇਕੱਲਾ ਹੋ ਗਿਆ ਸੀ ਤੇ ਦੁਖੀ ਵੀ ਬਹੁਤ ਰਹਿੰਦਾ ਸੀ। ਉਹਨਾਂ ਦਾ ਕਿਸੇ ਵੀ ਕੰਮ ਵਿੱਚ ਮਨ ਨਹੀਂ ਲੱਗਦਾ ਸੀ। ਥੋੜ੍ਹੇ ਦਿਨਾਂ ਬਾਅਦ ਮੈਂ ਨੋਟਿਸ ਕੀਤਾ ਕਿ ਉਹ ਮੈਨੂੰ ਬੜੀਆਂ ਹੀ ਅਜੀਬ ਨਜ਼ਰਾਂ ਨਾਲ ਵੇਖਦੇ ਰਹਿੰਦੇ। ਮੈਂ ਉਹਨਾਂ ਦੇ ਵਰਤਾਅ ਤੋਂ ਬਹੁਤ ਹੀ ਪਰੇਸ਼ਾਨ ਹੋ ਚੁੱਕੀ ਸੀ। ਫਿਰ ਇੱਕ ਦਿਨ ਮੈਂ ਸੋਚਿਆ ਕਿ ਜੇਕਰ ਮੈਂ ਹੀ ਆਪਣੇ ਸਹੁਰੇ ਨੂੰ ਖੁਸ਼ ਕਰ ਦੇਵਾਂ ਤਾਂ ਘਰ ਦੀ ਗੱਲ ਘਰ ਵਿੱਚ ਹੀ ਰਹਿ ਜਾਊਗੀ ਤੇ ਕਿਸੇ ਨੂੰ ਕੁਝ ਪਤਾ ਵੀ ਨਹੀਂ ਲੱਗਣਾ। ਇਸ ਲਈ ਮੈਂ ਇੱਕ ਦਿਨ ਉਹਨਾਂ ਦੇ ਨਾਲ। ਮੇਰਾ ਨਾਂ ਰੇਖਾ ਹੈ ਤੇ ਮੇਰੀ ਉਮਰ ਬਾਈ ਸਾਲ ਹੈ ਤੇ ਮੈਂ ਇੱਕ ਵਿਆਹੀ ਹੋਈ ਔਰਤ ਹਾਂ। ਮੇਰੇ ਘਰ ਵਾਲੇ ਦਾ ਨਾਂ ਰਾਜ ਹੈ ਤੇ ਇੱਕ ਪ੍ਰਾਈਵੇਟ ਕੰਪਨੀ ਵਿੱਚ ਨੌਕਰੀ ਕਰਦੇ ਨੇ। ਸਾਡੇ ਵਿਆਹ ਨੂੰ ਘੱਟੋ ਘੱਟ ਦੋ ਸਾਲ ਹੋ ਗਏ ਸਨ, ਪਰ ਅਜੇ ਤੱਕ ਸਾਡੇ ਕੋਈ ਬੱਚਾ ਨਹੀਂ ਹੋਇਆ ਸੀ। ਸਾਡੇ ਪਰਿਵਾਰ ਵਿੱਚ ਮੈਂ, ਮੇਰਾ ਘਰ ਵਾਲਾ ਤੇ ਮੇਰੇ ਸੱਸ ਸਹੁਰਾ, ਅਸੀਂ ਚਾਰੋਂ ਹੀ ਰਹਿੰਦੇ ਸੀ। ਸਾਰੇ ਜਣੇ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ। ਸਾਰੇ ਇੱਕ ਦੂਜੇ ਨਾਲ ਬਹੁਤ ਹੱਸੀ ਹੱਸੀ ਖੁਸ਼ੀ ਨਾਲ ਰਹਿੰਦੇ। ਫਿਰ ਅਚਾਨਕ ਸਾਡੀ ਖੁਸ਼ੀਆਂ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ। ਦਰਅਸਲ ਹੋਇਆ ਇਹ ਸੀ ਕਿ ਮੇਰੀ ਸੱਸ ਦਾ ਦਿਲ ਦਾ ਦੌਰਾ ਪੈਣ ਨਾਲ ਰੱਬ ਨੂੰ ਪਿਆਰੀ ਹੋ ਗਈ, ਜਿਸ ਕਰਕੇ ਸਾਰੇ ਘਰ ਵਿੱਚ ਸੋਗ ਦੀ ਲਹਿਰ ਛਾ ਗਈ ਸੀ। ਪੂਰੇ ਘਰ ਵਿੱਚ ਸਾਰੇ ਹੀ ਉਦਾਸ ਸੀ ਅਤੇ ਉਹਨਾਂ ਦੀ ਮੌਤ ਨੇ ਸਭ ਨੂੰ ਅੰਦਰੋਂ ਤੋੜ ਦਿੱਤਾ ਸੀ। ਸਾਡੇ ਤੇ ਤਾਂ ਜਿਵੇਂ ਦੁੱਖਾਂ ਦਾ ਪਹਾੜ ਹੀ ਟੁੱਟ ਗਿਆ ਸੀ। ਸੱਸ ਦੀ ਮੌਤ ਤੋਂ ਬਾਅਦ ਮੇਰਾ ਸਹੁਰਾ ਬਹੁਤ ਜ਼ਿਆਦਾ ਦੁਖੀ ਰਹਿੰਦਾ। ਮੈਂ ਜਦੋਂ ਵੀ ਆਪਣੇ ਸਹੁਰੇ ਨੂੰ ਵੇਖਦੀ ਤਾਂ ਇਕੱਲੇ ਬੈਠੇ ਰੋਂਦੇ ਹੀ ਹੁੰਦੇ ਸੀ, ਮੇਰੀ ਸੱਸ ਨੂੰ ਯਾਦ ਕਰ ਰਹੇ ਹੁੰਦੇ। ਮੈਂ ਤੇ ਮੇਰਾ ਘਰ ਵਾਲਾ ਉਹਨਾਂ ਦੀ ਇਸ ਹਾਲਤ ਨੂੰ ਵੇਖ ਕੇ ਬਹੁਤ ਜ਼ਿਆਦਾ ਦੁਖੀ ਹੋ ਜਾਂਦੇ ਤੇ ਅਸੀਂ ਇਹੀ ਸੋਚਦੇ ਸੀ ਕਿ ਕਾਸ਼ ਮਾਂ ਜਿਉਂਦੀ ਹੁੰਦੀ, ਮੇਰੇ ਸਹੁਰੇ ਦੀ ਇਹ ਹਾਲਤ ਨਹੀਂ ਹੋਣੀ ਸੀ। ਮੈਂ ਤੇ ਰਾਹੁਲ ਨੇ ਉਹਨਾਂ ਨੂੰ ਬਹੁਤ ਸਮਝਾਇਆ ਕਿ ਤੁਸੀਂ ਇਸ ਤਰ੍ਹਾਂ ਦੁਖੀ ਨਾ ਹੋਵੋ, ਤੁਸੀਂ ਘਰ ਦੇ ਵੱਡੇ ਹੋ, ਜੇਕਰ ਤੁਸੀਂ ਹੀ ਟੁੱਟ ਜਾਓਗੇ ਤਾਂ ਫਿਰ ਸਾਡਾ ਕੀ ਹੋਊਗਾ। ਪਰ ਸਾਡੇ ਸਮਝਾਉਣ ਤੇ ਕੁਝ ਸਮਾਂ ਤਾਂ ਠੀਕ ਰਹਿੰਦੇ, ਪਰ ਫਿਰ ਇਕੱਲੇ ਵਿੱਚ ਉੱਦਾਂ ਹੀ ਹੋ ਜਾਂਦੇ। ਇਸ ਤਰ੍ਹਾਂ ਛੇ ਮਹੀਨੇ ਗੁਜ਼ਰ ਗਏ ਸੀ, ਪਰ ਉਹ ਇਹ ਸਭ ਕੁਝ ਭੁੱਲ ਨਹੀਂ ਪਾ ਰਹੇ ਸੀ। ਬਹੁਤ ਜ਼ਿਆਦਾ ਮੁਸ਼ਕਲ ਹੋ ਰਿਹਾ ਸੀ। ਫਿਰ ਕੁਝ ਸਮੇਂ ਲਈ ਅਸੀਂ ਉਹਨਾਂ ਨੂੰ ਮੇਰੀ ਦਿੱਲੀ ਵਾਲੀ ਨਣਦ ਦੇ ਕੋਲ ਭੇਜ ਦਿੱਤਾ। ਦਰਅਸਲ ਡਾਕਟਰ ਨੇ ਕਿਹਾ ਸੀ ਕਿ ਜੇਕਰ ਅਸੀਂ ਉਹਨਾਂ ਨੂੰ ਘਟਨਾ ਵਾਲੀ ਥਾਂ ਤੋਂ ਦੂਰ ਭੇਜ ਦਈਏ ਤਾਂ ਹੋ ਸਕਦਾ ਕਿ ਕੁਝ ਪਲ ਲਈ ਉਹ ਭੁੱਲ ਜਾਣ। ਮੇਰਾ ਸਹੁਰਾ ਕਰੀਬ ਤਿੰਨ ਮਹੀਨੇ ਤੱਕ ਦਿੱਲੀ ਰਿਹਾ, ਪਰ ਜਦੋਂ ਆਇਆ ਸਾਨੂੰ ਉਹਨਾਂ ਦੇ ਵਿੱਚ ਕੋਈ ਵੀ ਬਦਲਾਅ ਨਜ਼ਰ ਨਹੀਂ ਆ ਰਿਹਾ ਸੀ। ਉਹ ਉੱਦਾਂ ਦੇ ਹੀ ਸੀ ਜਿੱਦਾਂ ਦੇ ਗਏ ਸੀ। ਅਸੀਂ ਬਹੁਤ ਜ਼ਿਆਦਾ ਦੁਖੀ ਹੋ ਗਏ ਸੀ, ਪਰ ਮੈਂ ਉਹਨਾਂ ਦੇ ਵਿੱਚ ਇੱਕ ਅਜੀਬ ਜਿਹੀ ਗੱਲ ਨੋਟਿਸ ਕੀਤੀ। ਮੈਂ ਵੇਖਿਆ ਸੀ ਕਿ ਉਹ ਹਮੇਸ਼ਾ ਹੀ ਮੇਰੇ ਸਰੀਰ ਨੂੰ ਘੂਰਦੇ ਰਹਿੰਦੇ ਸਨ ਜਾਂ ਫਿਰ ਕਦੇ-ਕਦੇ ਮੈਨੂੰ ਛੂਹਣ ਦੀ ਵੀ ਕੋਸ਼ਿਸ਼ ਕਰਦੇ। ਮੈਨੂੰ ਉਹਨਾਂ ਦੀ ਇਹ ਹਰਕਤ ਬਹੁਤ ਅਜੀਬ ਲੱਗਦੀ ਸੀ, ਕਿਉਂਕਿ ਮੈਨੂੰ ਇਹ ਸਹੀ ਨਹੀਂ ਲੱਗ ਰਿਹਾ ਸੀ। ਇਸ ਤੋਂ ਪਹਿਲਾਂ ਉਹਨਾਂ ਨੇ ਕਦੇ ਵੀ ਮੇਰੇ ਨਾਲ ਅਜਿਹਾ ਨਹੀਂ ਕੀਤਾ ਸੀ। ਦਿਲ ਕਰਦਾ ਸੀ ਕਿ ਮੈਂ ਆਪਣੇ ਘਰ ਵਾਲੇ ਨੂੰ ਫੋਨ ਕਰਕੇ ਸਾਰੀ ਗੱਲ ਦੱਸਦਾਂ, ਪਰ ਫਿਰ ਮੈਂ ਸੋਚਿਆ ਕਿ ਜੇਕਰ ਮੇਰੇ ਘਰ ਵਾਲੇ ਨੇ ਮੇਰੀ ਗੱਲ 'ਤੇ ਭਰੋਸਾ ਹੀ ਨਾ ਕੀਤਾ ਤਾਂ ਫਿਰ ਮੈਂ ਕੀ ਕਰੂੰਗੀ। ਮੈਂ ਸੋਚਿਆ ਕਿ ਹੋ ਸਕਦਾ ਕਿ ਮੇਰਾ ਵਹਿਮ ਹੋਵੇ।
ਫਿਰ ਇੱਕ ਦਿਨ ਤਾਂ ਹੱਦ ਹੀ ਹੋ ਗਈ। ਇੱਕ ਦਿਨ ਮੇਰੇ ਸਹੁਰੇ ਨੇ ਕੁਝ ਅਜਿਹਾ ਕੀਤਾ ਕਿ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੈਨੂੰ ਭਰੋਸਾ ਨਹੀਂ ਹੋ ਰਿਹਾ ਸੀ ਕਿ ਉਹ ਅਜਿਹਾ ਕੁਝ ਵੀ ਕਰ ਸਕਦੇ ਨੇ। ਮੈਂ ਬਾਥਰੂਮ ਵਿੱਚ ਜਾ ਰਹੀ ਸੀ ਤਾਂ ਉਹ ਪਹਿਲਾਂ ਤੋਂ ਹੀ ਬਾਥਰੂਮ ਦੇ ਵਿੱਚ ਸੀ। ਮੈਂ ਥੋੜ੍ਹੀ ਦੇਰ ਲਈ ਉੱਥੇ ਹੀ ਖੜ੍ਹੀ ਹੋ ਗਈ। ਮੈਨੂੰ ਲੱਗਾ ਕਿ ਉਹ ਥੋੜ੍ਹੀ ਦੇਰ ਵਿੱਚ ਬਾਹਰ ਆ ਜਾਣਗੇ, ਇਸ ਲਈ ਮੈਂ ਉਡੀਕ ਕਰ ਲੈਂਦੀ ਹਾਂ। ਫਿਰ ਅੰਦਰੋਂ ਮੈਨੂੰ ਅਜੀਬ ਹੀ ਆਵਾਜ਼ਾਂ ਸੁਣ ਰਹੀਆਂ ਸਨ, ਜੋ ਕਿ ਬੜੀਆਂ ਹੀ ਅਜੀਬ ਸੀ। ਮੈਂ ਸੋਚ ਰਹੀ ਸੀ ਕਿ ਉਹ ਇੰਨੇ ਟਾਈਮ ਵਿੱਚ ਬਾਥਰੂਮ ਦੇ ਅੰਦਰ ਆਖਰ ਕੀ ਕਰ ਰਹੇ ਨੇ। ਮੈਂ ਉਹਨਾਂ ਨੂੰ ਬੁਲਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਸ਼ਾਇਦ ਮੇਰੀ ਆਵਾਜ਼ ਹੀ ਨਹੀਂ ਸੁਣੀ। ਫਿਰ ਜਦੋਂ ਮੈਨੂੰ ਲੱਗਾ ਕਿ ਉਹ ਪਤਾ ਨਹੀਂ ਕਦੇ ਵੀ ਬਾਹਰ ਆ ਸਕਦੇ ਨੇ, ਤਾਂ ਮੈਂ ਆਪਣੇ ਕਮਰੇ ਵਿੱਚ ਚਲੀ ਗਈ ਸੀ। ਪਹਿਲਾਂ ਤਾਂ ਮੈਂ ਮਨ ਵਿੱਚ ਖਿਆਲ ਕੀਤਾ ਕਿ ਸਾਰਾ ਮਾਮਲਾ ਆਪਣੇ ਘਰ ਵਾਲੇ ਨੂੰ ਦੱਸ ਦੇਵਾਂ, ਪਰ ਫਿਰ ਤੋਂ ਮੇਰੇ ਦਿਮਾਗ ਵਿੱਚ ਉਹੀ ਆਇਆ ਕਿ ਜੇਕਰ ਉਹਨਾਂ ਨੇ ਗੱਲ 'ਤੇ ਭਰੋਸਾ ਹੀ ਨਾ ਕੀਤਾ, ਜੇ ਮੈਨੂੰ ਹੀ ਗਲਤ ਸਮਝ ਲਿਆ, ਤਾਂ ਫਿਰ ਮੈਂ ਕੀ ਕਰਾਂਗੀ। ਇਹ ਸੋਚ ਕੇ ਮੈਂ ਸਾਰੀ ਰਾਤ ਜਾਗਦੀ ਰਹੀ। ਮੈਨੂੰ ਨੀਂਦ ਨਹੀਂ ਆ ਰਹੀ ਸੀ ਤੇ ਮੈਂ ਅੰਦਰ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਸੀ, ਕਿਉਂਕਿ ਇੰਨੇ ਦਿਨਾਂ ਤੋਂ ਜੋ ਕੁਝ ਵੀ ਹੋ ਰਿਹਾ ਸੀ ਉਹ ਬਹੁਤ ਹੀ ਅਜੀਬ ਸੀ। ਰਾਤ ਨੂੰ ਮੇਰੇ ਘਰ ਵਾਲੇ ਨੇ ਮੈਨੂੰ ਪਿਆਰ ਨਾਲ ਬੁਲਾਇਆ ਤਾਂ ਮੈਂ ਉਹਨਾਂ ਨੂੰ ਮਨ੍ਹਾ ਕਰ ਦਿੱਤਾ। ਮੈਂ ਉਹਨਾਂ ਨੂੰ ਕਿਹਾ ਕਿ ਮੇਰਾ ਮਨ ਨਹੀਂ, ਤੇ ਇੰਨਾ ਕਹਿ ਕੇ ਮੈਂ ਉਹਨਾਂ ਵੱਲ ਪਿੱਠ ਕਰਕੇ ਸੌਂ ਗਈ ਸੀ, ਪਰ ਸਾਰੀ ਰਾਤ ਜਾਗਦੇ ਹੋਏ ਨਿਕਲ ਗਈ। ਦੂਜੇ ਦਿਨ ਮੇਰੇ ਘਰ ਵਾਲੇ ਨੂੰ ਸ਼ਹਿਰ ਤੋਂ ਬਾਹਰ ਕਿਸੇ ਕੰਮ ਲਈ ਜਾਣਾ ਸੀ ਅਤੇ ਉਹ ਛੇ ਦਿਨਾਂ ਲਈ ਜਾ ਰਹੇ ਸਨ। ਮੈਂ ਉਹਨਾਂ ਦਾ ਬੈਗ ਪੈਕ ਕੀਤਾ, ਉਹਨਾਂ ਨੇ ਨਾਸ਼ਤਾ ਕੀਤਾ, ਉਸ ਤੋਂ ਬਾਅਦ ਉਹ ਚਲੇ ਗਏ ਸੀ। ਥੋੜ੍ਹੇ ਚਿਰ ਬਾਅਦ ਮੈਂ ਉਹਨਾਂ ਨੂੰ ਵਿਦਾ ਕਰ ਦਿੱਤਾ ਸੀ। ਹੁਣ ਘਰ ਵਿੱਚ ਮੈਂ ਤੇ ਮੇਰਾ ਸਹੁਰਾ ਇਕੱਲੇ ਹੀ ਸੀ। ਮੈਂ ਤਾਂ ਡਰ ਨਾਲ ਬੁਰੀ ਤਰ੍ਹਾਂ ਕੰਬ ਰਹੀ ਸੀ। ਮੈਨੂੰ ਇੱਕ ਇੱਕ ਪਲ ਸਦੀਆਂ ਵਾਂਗ ਲੱਗ ਰਿਹਾ ਸੀ। ਮੈਂ ਪੂਰਾ ਦਿਨ ਘਰ ਦਾ ਕੰਮ ਕੀਤਾ ਤੇ ਸਾਰਾ ਕੰਮ ਖਤਮ ਕਰਨ ਤੋਂ ਬਾਅਦ ਆਪਣੇ ਕਮਰੇ ਵਿੱਚ ਚਲੀ ਗਈ। ਪਿਛਲੀ ਰਾਤ ਮੈਨੂੰ ਨੀਂਦ ਨਹੀਂ ਆਈ ਸੀ, ਸ਼ਾਇਦ ਇਸ ਕਰਕੇ ਮੈਨੂੰ ਨੀਂਦ ਆ ਰਹੀ ਸੀ ਤੇ ਨੀਂਦ ਨੇ ਘੇਰਾ ਪਾਉਣਾ ਸ਼ੁਰੂ ਕਰ ਦਿੱਤਾ ਸੀ। ਨੀਂਦ ਦੇ ਮਾਰੇ ਮੇਰੀਆਂ ਅੱਖਾਂ ਆਪਣੇ ਆਪ ਬੰਦ ਹੋ ਰਹੀਆਂ ਸਨ। ਦਿਨ ਦੇ ਪੰਜ ਵਜੇ ਮੈਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਮੇਰੀਆਂ ਅੱਖਾਂ ਬੰਦ ਹੋ ਗਈਆਂ। ਮੈਂ ਗੂੜ੍ਹੀ ਨੀਂਦ ਵਿੱਚ ਚਲੀ ਗਈ ਸੀ। ਉਂਝ ਤਾਂ ਘਰ ਵਿੱਚ ਮੈਂ ਸੂਟ ਹੀ ਪਾਉਂਦੀ ਸੀ, ਪਰ ਕੁਝ ਦਿਨਾਂ ਤੋਂ ਜ਼ਿਆਦਾ ਗਰਮੀ ਹੋਣ ਕਰਕੇ ਮੈਂ ਲੋਅਰ ਤੇ ਟੀ-ਸ਼ਰਟ ਹੀ ਪਾ ਰਹੀ ਸੀ। ਗਰਮੀ ਕਰਕੇ ਮੇਰੇ ਸਾਰੇ ਕੱਪੜੇ ਪਸੀਨੇ ਨਾਲ ਭਿੱਜ ਗਏ ਸਨ ਤੇ ਮੈਂ ਆਪਣੇ ਕਮਰੇ ਵਿੱਚ ਪੱਖੇ ਥੱਲੇ ਲੰਮੀ ਪਈ। ਕਰੀਬ ਇੱਕ ਘੰਟੇ ਬਾਅਦ ਮੈਂ ਮਹਿਸੂਸ ਕੀਤਾ ਕਿ ਕੋਈ ਮੈਨੂੰ ਅਜੀਬ ਤਰੀਕੇ ਨਾਲ ਹੱਥ ਲਾ ਰਿਹਾ ਹੋਵੇ। ਪਹਿਲਾਂ ਤਾਂ ਮੈਨੂੰ ਲੱਗਾ ਕਿ ਮੈਂ ਤੇ ਰਾਜ ਹਾਂ, ਸ਼ਾਇਦ ਮੈਂ ਕੋਈ ਸੁਪਨਾ ਵੇਖ ਰਹੀ ਹਾਂ, ਸੁਪਨੇ ਵਿੱਚ ਮੈਂ ਉਸ ਦੇ ਨਾਲ ਹਾਂ। ਪਰ ਫਿਰ ਮੈਂ ਇੱਕਦਮ ਹੜਬੜਾ ਕੇ ਉੱਠ ਕੇ ਬੈਠ ਗਈ ਤੇ ਆਪਣੇ ਕੱਪੜੇ ਠੀਕ ਕਰਨ ਲੱਗੀ। ਜਦੋਂ ਮੈਂ ਵੇਖਿਆ ਕਿ ਮੇਰਾ ਸਹੁਰਾ ਮੇਰੇ ਕੋਲ ਬੈਠਾ ਹੈ, ਤਾਂ ਮੈਂ ਉਹਨਾਂ ਨੂੰ ਵੇਖ ਕੇ ਬਹੁਤ ਬੁਰੀ ਤਰ੍ਹਾਂ ਚੌਂਕ ਗਈ। ਮੈਂ ਪੁੱਛਿਆ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ, ਤੁਹਾਨੂੰ ਕੋਈ ਕੰਮ ਸੀ? ਤਾਂ ਉਹਨਾਂ ਨੇ ਕਿਹਾ ਕਿ ਮੇਰਾ ਚਾਹ ਪੀਣ ਦਾ ਬੜਾ ਮਨ ਸੀ। ਮੈਂ ਤੈਨੂੰ ਬਹੁਤ ਵਾਰ ਜਗਾਇਆ, ਪਰ ਸ਼ਾਇਦ ਤੂੰ ਸੁਣਿਆ ਹੀ ਨਹੀਂ, ਤੂੰ ਗੂੜ੍ਹੀ ਨੀਂਦ ਵਿੱਚ ਸੀ। ਇਸ ਲਈ ਮੈਂ ਆਪ ਹੀ ਤੇਰੇ ਕਮਰੇ ਵਿੱਚੋਂ ਹੁਣ ਬਾਹਰ ਜਾ ਰਿਹਾ ਸੀ।
ਅਤੇ ਪਹਿਲਾਂ ਮੈਂ ਤੇਰੇ ਕਮਰੇ ਵਿੱਚ ਇਸ ਕਰਕੇ ਆਇਆ ਕਿ ਤੂੰ ਮੇਰੀ ਬਾਹਰੋਂ ਆਵਾਜ਼ ਨਹੀਂ ਸੁਣੀ। ਅੰਦਰ ਆ ਕੇ ਵੇਖਿਆ ਤੂੰ ਆਰਾਮ ਨਾਲ ਸੁੱਤੀ ਪਈ ਆਂ। ਫਿਰ ਸੋਚਿਆ ਵੀ ਤੈਨੂੰ ਜਗਾਉਣਾ ਕਿਉਂ ਆ, ਮੈਂ ਆਪੇ ਹੀ ਚਾਹ ਬਣਾ ਲੈਂਦਾ, ਪਰ ਇੰਨੇ ਵਿੱਚ ਤੂੰ ਜਾਗ ਗਈ। ਮੈਂ ਫਟਾਫਟ ਬੈੱਡ ਤੋਂ ਹੇਠਾਂ ਉਤਰ ਗਈ ਸੀ। ਮੇਰਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਮੈਂ ਆਪਣੀ ਦੁਪੱਟਾ ਸਹੀ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਕਮਰੇ ਵਿੱਚ ਜਾਓ, ਮੈਂ ਉੱਥੇ ਹੀ ਚਾਹ ਲੈ ਕੇ ਆਉਂਦੀ ਹਾਂ। ਤੇ ਫਿਰ ਉਹ ਆਪਣੇ ਕਮਰੇ ਵਿੱਚ ਚਲੇ ਗਏ ਸੀ। ਕਰੀਬ ਦਸ ਪੰਦਰਾਂ ਮਿੰਟ ਬਾਅਦ ਮੈਂ ਉਹਨਾਂ ਦੇ ਕਮਰੇ ਦੇ ਵਿੱਚ ਇੱਕ ਕੱਪ ਚਾਹ ਦਾ ਲੈ ਕੇ ਗਈ। ਮੈਂ ਅੰਦਰ ਜਾ ਕੇ ਵੇਖਿਆ ਤਾਂ ਉਹ ਆਪਣੇ ਕਮਰੇ ਵਿੱਚ ਬੈਠੇ ਰੋ ਰਹੇ ਸਨ। ਮੈਂ ਪੁੱਛਿਆ ਕਿ ਕੀ ਹੋਇਆ ਤਾਂ ਉਹਨਾਂ ਨੇ ਕਿਹਾ ਕਿ ਕੁਝ ਨਹੀਂ। ਮੈਂ ਉਹਨਾਂ ਨੂੰ ਪੁੱਛਿਆ ਕਿ ਜੇ ਕੋਈ ਦਿੱਕਤ ਹੈ ਜਾਂ ਫਿਰ ਸਿਹਤ ਠੀਕ ਨਹੀਂ ਤਾਂ ਮੈਂ ਹੁਣੇ ਡਾਕਟਰ ਨੂੰ ਫੋਨ ਕਰ ਦਿੰਦੀ ਹਾਂ, ਪਰ ਉਹਨਾਂ ਨੇ ਕਿਹਾ ਕਿ ਨਹੀਂ, ਬਸ ਅੱਜ ਮੈਨੂੰ ਤੇਰੀ ਸੱਸ ਦੀ ਬਹੁਤ ਯਾਦ ਆ ਰਹੀ ਸੀ। ਮੈਨੂੰ ਅੱਜ ਉਸ ਤੋਂ ਬਿਨਾਂ ਬੜਾ ਔਖਾ ਲੱਗ ਰਿਹਾ ਹੈ। ਜਦੋਂ ਤੋਂ ਉਹ ਗਈ ਹੈ ਮੈਂ ਬਿਲਕੁਲ ਹੀ ਇਕੱਲਾ ਰਹਿ ਗਿਆ ਹਾਂ। ਉਦੋਂ ਤੋਂ ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ ਕਿ ਮੈਂ ਕਿਸ ਦੇ ਨਾਲ ਆਪਣੇ ਦਿਲ ਦੀ ਗੱਲ ਕਰਾਂ। ਮੈਂ ਵੀ ਇੱਕ ਇਨਸਾਨ ਹਾਂ, ਮੇਰੀਆਂ ਵੀ ਕੁਝ ਖੁਆਇਸ਼ਾਂ ਨੇ। ਮੇਰਾ ਵੀ ਦਿਲ ਕਰਦਾ ਕਿ ਮੈਂ ਆਪਣੇ ਦਿਲ ਦੀ ਗੱਲ ਕਿਸੇ ਨਾਲ ਸਾਂਝੀ ਕਰਾਂ, ਪਰ ਮੈਂ ਆਪਣੇ ਦਿਲ ਦੀਆਂ ਗੱਲਾਂ ਕਿਸ ਨੂੰ ਕਵਾਂ। ਮੈਂ ਕੋਈ ਬੱਚੀ ਤਾਂ ਨਹੀਂ ਸੀ ਜੋ ਉਹਨਾਂ ਦੇ ਇਸ਼ਾਰਿਆਂ ਨੂੰ ਨਾ ਸਮਝ ਸਕਾਂ। ਮੈਂ ਸਮਝ ਗਈ ਸੀ ਕਿ ਉਹ ਕਿਸ ਬਾਰੇ ਗੱਲ ਕਰ ਰਹੇ ਨੇ ਅਤੇ ਫਿਰ ਵੀ ਮੈਂ ਉਹਨਾਂ ਦੇ ਕੋਲ ਗਈ ਤੇ ਉਹਨਾਂ ਨੂੰ ਕਿਹਾ ਕਿ ਪਾਪਾ, ਤੁਸੀਂ ਚਿੰਤਾ ਨਾ ਕਰੋ, ਸਭ ਠੀਕ ਹੋ ਜਾਊਗਾ ਤੇ ਤੁਸੀਂ ਜਦੋਂ ਵੀ ਕੋਈ ਗੱਲ ਕਰਨੀ ਹੋਈ ਤਾਂ ਤੁਸੀਂ ਮੇਰੇ ਨਾਲ ਕਰ ਲਿਆ ਕਰੋ। ਮੇਰਾ ਇੰਨਾ ਕਹਿਣਾ ਹੀ ਸੀ ਕਿ ਉਹਨਾਂ ਨੇ ਮੈਨੂੰ ਝੱਟ ਗਲ ਨਾਲ ਲਾ ਲਿਆ ਤੇ ਉੱਚੀ ਉੱਚੀ ਰੋਣ ਲੱਗੇ। ਮੈਨੂੰ ਬਹੁਤ ਹੀ ਅਜੀਬ ਲੱਗ ਰਿਹਾ ਸੀ ਕਿਉਂਕਿ ਇਹ ਸਭ ਕੁਝ ਪਹਿਲੀ ਵਾਰੀ ਹੋ ਰਿਹਾ ਸੀ। ਮੇਰੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਆ ਰਹੇ ਸਨ, ਪਰ ਫਿਰ ਵੀ ਮੈਨੂੰ ਉਹਨਾਂ 'ਤੇ ਤਰਸ ਆ ਰਿਹਾ ਸੀ। ਇਸ ਤੋਂ ਤਾਂ ਬਿਹਤਰ ਇਹੀ ਸੀ ਕਿ ਘਰ ਵਿੱਚ ਹੀ ਇਸ ਨੂੰ ਹੱਲ ਕੀਤਾ ਜਾਵੇ। ਅਤੇ ਇੱਕ ਵਾਰ ਤਾਂ ਮੇਰੇ ਮਨ ਵਿੱਚ ਆਇਆ ਕਿ ਜੇਕਰ ਮੈਂ ਉਹਨਾਂ ਨੂੰ ਖੁਸ਼ ਕਰ ਦੇਵਾਂ ਤਾਂ ਕਿਸੇ ਨੂੰ ਕੀ ਪਤਾ ਚੱਲਣਾ ਹੈ, ਘਰ ਦੀ ਗੱਲ ਘਰ ਵਿੱਚ ਹੀ ਰਹਿ ਜਾਣੀ ਹੈ। ਪਰ ਫਿਰ ਮੈਂ ਆਪਣੇ ਦਿਲ 'ਤੇ ਪੱਥਰ ਰੱਖ ਕੇ ਉਹਨਾਂ ਦੀ ਹਰ ਇੱਛਾ ਮੰਨਣ ਨੂੰ ਆਪਣੇ ਮਨ ਨੂੰ ਮਨਾ ਲਿਆ ਸੀ। ਅਤੇ ਫਿਰ ਮੈਂ ਉਹਨਾਂ ਨੂੰ ਨਹਾਉਣ ਨੂੰ ਕਿਹਾ ਤੇ ਉਹਨਾਂ ਦੇ ਕੱਪੜੇ ਅਲਮਾਰੀ ਵਿੱਚੋਂ ਕੱਢ ਕੇ ਦਿੱਤੇ। ਥੋੜ੍ਹੇ ਚਿਰ ਬਾਅਦ ਉਹ ਨਹਾ ਕੇ ਵਾਪਸ ਆਏ ਅਤੇ ਉਹਨਾਂ ਨੇ ਆਪਣੀ ਬਨੈਣ ਤੇ ਹੇਠਾਂ ਸਿਰਫ ਤੌਲੀਆ ਲਪੇਟਿਆ ਹੋਇਆ ਸੀ। ਉਹ ਮੈਨੂੰ ਵੇਖ ਕੇ ਥੋੜ੍ਹਾ ਜਿਹਾ ਮੁਸਕਰਾਏ ਤੇ ਮੈਂ ਵੀ ਉਹਨਾਂ ਦੀ ਇਸ ਹਰਕਤ ਦੇ ਉੱਤੇ ਹਲਕਾ ਜਿਹਾ ਮੁਸਕਰਾ ਦਿੱਤਾ ਸੀ। ਫਿਰ ਅਗਲੇ ਦਿਨ ਜਦੋਂ ਮੈਂ ਸਵੇਰ ਦੀ ਚਾਹ ਦੇਣ ਉਹਨਾਂ ਦੇ ਕਮਰੇ ਵਿੱਚ ਗਈ ਤਾਂ ਬੈੱਡ ਉੱਤੇ ਉਹਨਾਂ ਹੀ ਕੱਪੜਿਆਂ ਵਿੱਚ ਸੁੱਤੇ ਸੀ। ਉਹਨਾਂ ਨੇ ਹਾਲੇ ਤੱਕ ਤੌਲੀਆ ਵੀ ਨਹੀਂ ਉਤਾਰਿਆ ਸੀ। ਮੈਂ ਹਲਕੇ ਹੱਥਾਂ ਨਾਲ ਦਰਵਾਜ਼ੇ ਨੂੰ ਧੱਕਾ ਦਿੱਤਾ ਜੋ ਕਿ ਪਹਿਲਾਂ ਹੀ ਖੁੱਲ੍ਹਾ ਹੋਇਆ ਸੀ ਤੇ ਉਹ ਸੁੱਤੇ ਪਏ ਸਨ। ਉਹਨਾਂ ਦੀ ਇਸ ਹਰਕਤ ਨੇ ਮੈਨੂੰ ਗੁੱਸਾ ਤਾਂ ਬਹੁਤ ਚੜ੍ਹਾਇਆ, ਪਰ ਮੈਂ ਉਹਨਾਂ ਨੂੰ ਕੁਝ ਨਾ ਕਿਹਾ ਤੇ ਉਹਨਾਂ ਨੂੰ ਚਾਹ ਦੇ ਕੇ ਵਾਪਸ ਰਸੋਈ ਵਿੱਚ ਆ ਗਈ ਸੀ। ਅੱਧੇ ਘੰਟੇ ਤੱਕ ਉਹ ਰਸੋਈ ਵਿੱਚ ਆਏ ਤੇ ਆ ਕੇ ਕਹਿਣ ਲੱਗੇ, ਕਿ ਥੋੜ੍ਹਾ ਜਿਹਾ ਤੇਲ ਗਰਮ ਕਰਕੇ ਮੇਰੇ ਕਮਰੇ ਵਿੱਚ ਲੈ ਆ, ਮੇਰੇ ਸਿਰ ਤੇ ਸਰੀਰ ਦੀ ਮਾਲਿਸ਼ ਕਰ ਦੇ। ਇਸ ਵਾਰੀ ਮੈਨੂੰ ਉਹਨਾਂ ਦੀ ਨੀਅਤ ਖਰਾਬ ਲੱਗ ਰਹੀ ਸੀ। ਥੋੜ੍ਹੀ ਦੇਰ ਬਾਅਦ ਇੱਕ ਕੌਲੀ ਵਿੱਚ ਮੈਂ ਤੇਲ ਲੈ ਕੇ ਹਲਕਾ ਗਰਮ ਕਰਕੇ ਉਹਨਾਂ ਦੇ ਕਮਰੇ ਵਿੱਚ ਗਈ। ਮੈਂ ਉਹਨਾਂ ਨੂੰ ਕਿਹਾ ਕਿ ਪਾਪਾ ਜੀ, ਮੈਂ ਤੇਲ ਗਰਮ ਕਰ ਦਿੱਤਾ, ਇਹ ਲਓ ਤੇ ਤੁਸੀਂ ਆਪਣੇ ਆਪ ਹੀ ਲਾ ਲਓ, ਮੈਨੂੰ ਅੱਜ ਬਹੁਤ ਕੰਮ ਹੈ, ਸਾਰੇ ਕੱਪੜੇ ਵੀ ਧੋਣੇ ਨੇ। ਪਰ ਉਹ ਕਹਿਣ ਲੱਗੇ ਕਿ ਮੈਂ ਸਿਰ 'ਤੇ ਤਾਂ ਆਪ ਹੀ ਲਾ ਸਕਦਾ, ਪਰ ਪਿੱਠ 'ਤੇ ਤਾਂ ਮੇਰਾ ਹੱਥ ਨਹੀਂ ਪਹੁੰਚਣਾ, ਇਸ ਲਈ ਤੂੰ ਮੇਰੀ ਪਿੱਠ ਦੀ ਮਾਲਿਸ਼ ਕਰ ਦੇ। ਉਹਨਾਂ ਨੇ ਇੰਨਾ ਕਿਹਾ ਤੇ ਬੈੱਡ ਦੇ ਉੱਤੇ ਉਹ ਪਿੱਠ ਦੇ ਭਾਰ ਪੈ ਗਏ ਸੀ। ਮੈਨੂੰ ਅੱਜ ਸਵੇਰ ਤੋਂ ਹੀ ਉਹਨਾਂ 'ਤੇ ਬਹੁਤ ਗੁੱਸਾ ਆ ਰਿਹਾ ਸੀ, ਪਰ ਫਿਰ ਵੀ ਮੈਂ ਉਹਨਾਂ ਦੀ ਪਿੱਠ ਦੀ ਮਾਲਿਸ਼ ਕਰਨ ਲੱਗੀ। ਅੱਧੇ ਘੰਟੇ ਬਾਅਦ ਉਹਨਾਂ ਨੇ ਪਾਸਾ ਲੈਂਦੇ ਹੋਏ ਮੈਨੂੰ ਕਿਹਾ ਕਿ ਤੇਰੇ ਹੱਥ ਤਾਂ ਖਰਾਬ ਹੋ ਹੀ ਗਏ ਨੇ, ਹੁਣ ਮੇਰੇ ਪੇਟ ਦੀ ਵੀ ਮਾਲਿਸ਼ ਕਰ ਦੇ। ਮੈਂ ਨਾ ਚਾਹੁੰਦੇ ਹੋਏ ਉਹਨਾਂ ਦੀ ਹਰ ਗੱਲ ਮੰਨਦੀ ਜਾ ਰਹੀ ਸੀ ਤੇ ਆਪਣੇ ਦੋਨਾਂ ਹੱਥਾਂ ਦੇ ਨਾਲ ਉਹਨਾਂ ਦੀ ਮਾਲਿਸ਼ ਕਰ ਰਹੀ ਸੀ ਅਤੇ ਮੈਂ ਇਹੀ ਸੋਚ ਰਹੀ ਸੀ ਕਿ ਕਾਸ਼ ਅੱਜ ਮੇਰੀ ਸੱਸ ਜਿਉਂਦੀ ਹੁੰਦੀ ਤਾਂ ਮੈਨੂੰ ਇਹ ਸਭ ਕੁਛ ਨਾ ਕਰਨਾ ਪੈਂਦਾ। ਇਹਨਾਂ ਛੇ ਦਿਨਾਂ ਦੇ ਵਿੱਚ ਮੇਰਾ ਮੇਰੇ ਘਰ ਵਾਲੇ ਬਿਨਾਂ ਕਿੰਨਾ ਬੁਰਾ ਹਾਲ ਹੋ ਗਿਆ ਸੀ ਤੇ ਪਾਪਾ ਜੀ ਤਾਂ ਮੇਰੀ ਮੰਮੀ ਤੋਂ ਬਿਨਾਂ ਕਿਵੇਂ ਰਹਿੰਦੇ ਹੋਣਗੇ। ਮੈਂ ਇਹੀ ਸੋਚਾਂ ਦੇ ਵਿੱਚ ਇੰਨੀ ਡੁੱਬੀ ਹੋਈ ਸੀ ਕਿ ਮੈਂ ਸਭ ਕੁਝ ਛੱਡ ਕੇ ਅੰਦਰ ਭੱਜ ਗਈ। ਕੁਝ ਦੇਰ ਬਾਅਦ ਉਹ ਮੇਰੇ ਕਮਰੇ ਵਿੱਚ ਆਏ ਤੇ ਕਹਿਣ ਲੱਗੇ, ਕੀ ਹੋਇਆ, ਤੂੰ ਮਾਲਿਸ਼ ਛੱਡ ਕੇ ਇੱਥੇ ਕਿਉਂ ਆ ਗਈ? ਕੀ ਤੈਨੂੰ ਰਾਹੁਲ ਦੀ ਯਾਦ ਆ ਰਹੀ ਹੈ? ਕੀ ਤੇਰਾ ਉਸ ਦੇ ਬਿਨਾਂ ਦਿਲ ਨਹੀਂ ਲੱਗਦਾ? ਤੂੰ ਮੈਨੂੰ ਦੱਸ, ਤੈਨੂੰ ਕੀ ਪਰੇਸ਼ਾਨੀ ਹੈ? ਤੈਨੂੰ ਜਿਸ ਚੀਜ਼ ਦੀ ਵੀ ਕਮੀ ਹੋਊਗੀ ਮੈਂ ਤੁਰੰਤ ਪੂਰੀ ਕਰ ਦੇਵਾਂਗਾ। ਮੈਂ ਤੈਨੂੰ ਆਪਣੀ ਧੀ ਮੰਨਦਾ ਤੇ ਮੈਂ ਤੈਨੂੰ ਆਪਣੀ ਧੀ ਵਾਂਗ ਹੀ ਪਿਆਰ ਕਰ ਤੇ ਮੈਂ ਅਜਿਹਾ ਕਦੇ ਨਹੀਂ ਚਾਹਾਂਗਾ ਕਿ ਤੂੰ ਕਿਸੇ ਵੀ ਗੱਲ ਤੋਂ ਦੁਖੀ ਹੋਵੇਂ ਅਤੇ ਤੂੰ ਵੀ ਤਾਂ ਮੇਰੀ ਲਾਡਲੀ ਧੀ ਹੈ। ਮੈਂ ਉਹਨਾਂ ਦੇ ਪੈਰਾਂ ਵਿੱਚ ਡਿੱਗ ਗਈ ਤੇ ਮੈਂ ਕਿਹਾ ਕਿ ਪਾਪਾ ਜੀ, ਮੈਂ ਤੁਹਾਨੂੰ ਬਹੁਤ ਗਲਤ ਸਮਝਿਆ, ਮੈਨੂੰ ਮਾਫ਼ ਕਰ ਦਿਓ। ਮੈਂ ਇਹਨਾਂ ਦਿਨਾਂ ਤੋਂ ਸੋਚ ਰਹੀ ਸੀ ਕਿ ਤੁਸੀਂ ਮੇਰੇ 'ਤੇ ਬੁਰੀ ਨਜ਼ਰ ਰੱਖ ਰਹੇ ਹੋ ਤੇ ਇਸ ਲਈ ਮੈਂ ਤੁਹਾਡੇ ਤੋਂ ਦੂਰੀ ਬਣਾ ਰਹੀ ਸੀ, ਪਰ ਹੁਣ ਮੈਨੂੰ ਸਮਝ ਆ ਗਿਆ ਹੈ ਕਿ ਜਦੋਂ ਰਾਹੁਲ ਨੂੰ ਗਏ ਪੰਜ ਦਿਨ ਹੋਏ ਨੇ, ਮੇਰੀ ਉਸ ਤੋਂ ਬਿਨਾਂ ਇਹ ਹਾਲਤ ਹੈ, ਤਾਂ ਫਿਰ ਤੁਹਾਡਾ ਮੰਮੀ ਤੋਂ ਬਿਨਾਂ ਕੀ ਹਾਲ ਹੁੰਦਾ ਹੋਊਗਾ। ਉਹਨਾਂ ਨੂੰ ਗਏ ਪੂਰੇ ਛੇ ਮਹੀਨੇ ਹੋ ਗਏ, ਪਰ ਜੇ ਮੈਂ ਤੁਹਾਡਾ ਦਿਲ ਦੁਖਾਇਆ ਹੋਵੇ ਤਾਂ ਪਲੀਜ਼ ਤੁਸੀਂ ਮੈਨੂੰ ਮਾਫ਼ ਕਰ ਦਿਓ। ਹੁਣ ਤੋਂ ਮੈਂ ਤੁਹਾਡੀ ਹਰ ਤਰ੍ਹਾਂ ਦੇਖਭਾਲ ਕਰਾਂਗੀ ਤੇ ਤੁਹਾਡੀ ਧੀ ਬਣ ਕੇ ਰਹਾਂਗੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਹੋਵੇ, ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਫਿਰ ਮਿਲਾਂਗੇ, ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।